ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਮੂਹ ਸਾਧ ਸੰਗਤ ਜੀ, ਅੱਜ ਅਸੀਂ ਭਾਈ ਸਰਬਜੀਤ ਸਿੰਘ ਜੀ ਦੀ ਰਸਨਾ ਤੋਂ ਗੁਰੂ ਨਾਨਕ ਦੇਵ ਜੀ ਤੇ ਪ੍ਰੇਮੇ ਕੋਹੜੀ ਦੀ ਕਥਾ ਸੁਣਾਂਗੇ। ਜਦੋਂ ਗੁਰੂ ਨਾਨਕ ਦੇਵ ਜੀ ਤੇ ਪ੍ਰੇਮੇ ਕੋਹੜੀ ਦੀ ਮੁਲਾਕਾਤ ਹੋਈ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਵੇਂ ਉਸ ਦਾ ਕੋਹੜ ਠੀਕ ਕੀਤਾ।
ਆਪਣੇ ਦੁੱਖਾਂ ਤੋਂ ਦੁਖੀ ਹੋਇਆ, ਜਿਹਨੂੰ ਲੋਕ ਕਦੇ ਸੇਠ ਪ੍ਰੇਮ ਚੰਦ ਕਹਿੰਦੇ ਸੀ, ਲੰਘਣ ਵਾਲੇ ਲੋਕ ਹੁਣ ਕਹਿੰਦੇ ਨੇ ਉਹ ਪ੍ਰੇਮੇ ਕੋਹੜੀ ਦੀ ਕੁੱਲੀ ਹੈ, ਉਹ ਪ੍ਰੇਮੇ ਕੋਹੜੀ ਦੀ ਛੰਨ ਹੈ। ਉਹਨੂੰ ਲੋਕ ਕੋਹੜੀ ਕਹਿਣ ਲੱਗ ਪਏ। ਦੁਨੀਆ ਦੇ ਦੁੱਖਾਂ ਤੇ ਭੁੱਖ ਤੋਂ ਦੁਖੀ ਰੱਬ ਕੋਲੋਂ ਮੌਤ ਮੰਗਣ ਲੱਗ ਪਏ। ਮਹਾਰਾਜ, ਇਹਦੇ ਨਾਲੋਂ ਰੱਬਾ ਮੈਨੂੰ ਮੌਤ ਦੇ ਦੇ, ਇਹਦੇ ਨਾਲੋਂ ਮੈਨੂੰ ਮੌਤ ਦੇ ਦੇ। ਦੁੱਖ ਵਿੱਚ ਬੰਦੇ ਨੂੰ ਆਪਣੇ ਕੀਤੇ ਕਰਮ ਚੇਤੇ ਆਉਂਦੇ ਨੇ, ਸੁੱਖ ਵੇਲੇ ਕਦੇ ਬੰਦੇ ਨੂੰ ਕਰਮ ਯਾਦ ਨਹੀਂ ਆਉਂਦੇ। ਸਾਧ ਸੰਗਤ, ਪਛਤਾਵਾ ਹੀ ਦੁੱਖ ਵਿੱਚ ਪੈਦਾ ਹੁੰਦਾ ਹੈ। ਸੁੱਖ ਵੇਲੇ ਕੌਣ ਲੋਕ ਪਛਤਾਵਾ ਕਰਦੇ? ਅੱਜ ਜਦੋਂ ਪਛਤਾਵਾ ਪੈਦਾ ਹੋਇਆ, ਰੱਬ ਕੋਲੋਂ ਮੌਤ ਮੰਗਦਾ ਹੈ, ਕਹਿੰਦੇ ਨੇ ਉਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨੇ ਨੂੰ ਲੈ ਕੇ ਪਹੁੰਚ ਗਏ। ਪਾਤਸ਼ਾਹ ਨੇ ਕਿਹਾ, ਮਰਦਾਨਿਆ, ਅੱਜ ਆਪਾਂ ਕੀਰਤਨ ਪਤਾ ਕਿੱਥੇ ਕਰਨਾ ਹੈ? ਕਹਿੰਦੇ, ਮਹਾਰਾਜ ਕਿੱਥੇ? ਕਹਿਣ ਲੱਗੇ, ਕਦੇ ਵੱਡੇ ਵੱਡੇ ਅਮੀਰ ਸੱਜਣ ਠੱਗ ਵਾਲੀਆਂ ਨੂੰ ਕੀਰਤਨ ਸੁਣਾਏ, ਕਦੇ ਮਲਕ ਭਾਗੋ ਦੇ ਮਹਿਲਾਂ ਵਿੱਚ ਵੀ ਸ਼ਬਦ ਸੁਣਾਏ। ਅੱਜ ਵੇਖ ਮਰਦਾਨਿਆ, ਆਪਾਂ ਰੱਬ ਦੀ ਬਾਣੀ ਦਾ ਕੀਰਤਨ ਇੱਕ ਕੋਹੜੀ ਦੀ ਕੁੱਲੀ ਵਿੱਚ ਕਰਨਾ। ਮਹਾਰਾਜ, ਕੋਹੜੀ ਦੀ ਕੁੱਲੀ ਵਿੱਚ? ਹਜ਼ੂਰ ਲੈ ਕੇ ਚਲੇ ਗਏ। ਜਦੋਂ ਦੀਪਾਲਪੁਰ ਰਿਆਸਤ ਲੰਘੇ, ਰਾਤ ਦਾ ਹਨੇਰਾ ਛਾ ਚੁੱਕਾ ਸੀ। ਆਕਾਸ਼ ਵਿੱਚ ਚਮਕਦੇ ਹੋਏ ਤਾਰੇ, ਥੋੜ੍ਹੇ ਜਿਹੇ ਚੰਦਰਮੇ ਦੀ ਲੋ ਲੱਗੀ। ਹਜ਼ੂਰ ਕੁੱਲੀ ਕੋਲ ਪਹੁੰਚ ਗਏ। ਅੰਦਰ ਦੀਵਾ ਜਗਦਾ। ਉਹ ਦੁਖੀ ਹੋਇਆ ਕੋਹੜੀ ਹਾਏ ਹਾਏ ਕਰਕੇ ਕਹਿੰਦਾ, ਰੱਬਾ, ਇਹਦੇ ਨਾਲੋਂ ਮੌਤ ਦੇ ਦੇ। ਪਾਤਸ਼ਾਹ ਨੇ ਬਚਨ ਕਹੇ, ਮਰਦਾਨਿਆ, ਇਹ ਦੁਖੀ ਬੰਦੇ ਨੂੰ ਬਾਹਰ ਲੈ ਕੇ ਆ। ਜਦੋਂ ਭਾਈ ਮਰਦਾਨਾ ਉਹਦੀ ਕੁੱਲੀ ਵਿੱਚ ਗਏ, ਇੱਕਦਮ ਬਾਹਰ ਆ ਗਏ। ਕਹਿੰਦੇ, ਮਹਾਰਾਜ, ਅੰਦਰ ਤਾਂ ਬਹੁਤ ਬਦਬੂ ਹੈ, ਮਹਾਰਾਜ, ਉੱਤੋਂ ਦੁਰਗੰਧ ਬਹੁਤ ਆਉਂਦੀ ਹੈ। ਹਜ਼ੂਰ ਨੇ ਕਿਹਾ, ਘਿਰਨਾ ਨਾ ਕਰ, ਉਸ ਕੋਹੜੀ ਨੂੰ ਮਰਦਾਨਿਆਂ ਬਾਹਰ ਲੈ ਕੇ ਆ, ਇਹਦੇ ਤਨ ਤੇ ਮਨ ਦਾ ਕੋਹੜ ਹਟਾਉਣਾ ਹੈ। ਭਾਈ ਮਰਦਾਨੇ ਨੇ ਉਸ ਕੋਹੜੀ ਨੂੰ ਬਾਹੋਂ ਪਕੜ ਕੇ ਬਾਹਰ ਲਿਆਂਦਾ। ਉਹਨੇ ਹੱਥ ਜੋੜ ਕੇ ਕਿਹਾ, ਤੁਸੀਂ ਕੌਣ ਹੋ? ਮੇਰੇ ਤਾਂ ਆਪਣੇ ਮੈਨੂੰ ਛੱਡ ਗਏ। ਭਾਈ ਮਰਦਾਨੇ ਕਿਹਾ, ਭਾਈ, ਜਿਹਦੇ ਤੂੰ ਦਰਸ਼ਨ ਕਰ ਰਿਹਾ ਹੈ, ਤੈਨੂੰ ਪਤਾ ਕੌਣ ਹੈ? ਇਹ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਹੈ। ਬਸ ਕੰਨਾਂ ਨਾਲ ਗੁਰੂ ਨਾਨਕ ਸਾਹਿਬ ਦਾ ਨਾਮ ਸੁਣਿਆ, ਇੱਕ ਵਾਰ ਅੰਦਰ ਧੁਰ ਹਿਰਦੇ ਤੱਕ ਮਨ ਅੰਦਰੋਂ ਸ਼ਾਂਤ ਹੋ ਗਿਆ, ਕਿਉਂਕਿ ਪਾਤਸ਼ਾਹ ਦੇ ਬਚਨ ਨੇ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਕੰਨਾਂ 'ਚ ਗੁਰੂ ਨਾਨਕ ਸਾਹਿਬ ਦਾ ਨਾਮ ਪਿਆ, ਅੰਦਰੋਂ ਮਨ ਨੂੰ ਸਕੂਨ ਜਿਹਾ ਆ ਗਿਆ। ਹੱਥ ਜੋੜ ਕੇ ਕਿਹਾ, ਮਹਾਰਾਜ, ਤੁਸੀਂ ਮੇਰੇ ਕੋਲ ਕਿਉਂ ਆਏ ਹੋ? ਮੇਰੇ ਤਾਂ ਆਪਣੇ ਮੈਨੂੰ ਛੱਡ ਗਏ। ਪਾਤਸ਼ਾਹ ਨੇ ਬਚਨ ਕਹੇ, ਭਲਿਆ, ਇਹ ਅਕਾਲ ਪੁਰਖ ਰੱਬ ਦਾ ਹੁਕਮ ਹੈ, ਅਸੀਂ ਤੇਰੇ ਤਨ ਦਾ ਕੋਹੜ ਵੀ ਹਟਾਉਣਾ, ਤੇਰੇ ਮਨ ਦਾ ਕੋਹੜ ਵੀ ਹਟਾਉਣਾ। ਪਹਿਲਾਂ ਦੱਸ ਤੂੰ ਕੌਣ ਹੈ? ਉਹਨੇ ਕਿਹਾ, ਜੀ ਆਹ ਨਗਰ ਚੋਂ ਤੁਸੀਂ ਲੰਘ ਕੇ ਆਏ ਹੋਵੋਗੇ, ਇਹ ਦੀਪਾਲਪੁਰ ਰਿਆਸਤ ਦਾ ਕਦੇ ਮੈਂ ਸੇਠ ਹੁੰਦਾ ਸੀ, ਲੋਕੀ ਮੇਰੇ ਕੋਲੋਂ ਕਰਜ਼ਾ ਲੈ ਕੇ ਆਪਣਾ ਘਰ ਬਣਾਉਂਦੇ ਸੀ। ਅੱਜ ਲੋਕ ਮੈਨੂੰ ਸੇਠ ਪ੍ਰੇਮ ਚੰਦ ਨਹੀਂ, ਲੋਕ ਮੈਨੂੰ ਪ੍ਰੇਮਾ ਕੋਹੜੀ ਕਹਿੰਦੇ ਨੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਇੱਕਦਮ ਅੱਖਾਂ ਬੰਦ ਕਰਕੇ ਬੈਠ ਗਏ। ਫਿਰ ਪਾਤਸ਼ਾਹ ਨੇ ਨੇਤਰ ਖੋਲ੍ਹ ਕੇ ਕਿਹਾ, ਪ੍ਰੇਮਿਆ, ਤੈਨੂੰ ਕੋਹੜ ਪਤਾ ਕਿਉਂ ਫੁੱਟਿਆ? ਉਹਨੇ ਕਿਹਾ, ਮਹਾਰਾਜ ਕਿਉਂ? ਕਹਿਣਗੇ, ਰੱਬ ਨੇ ਤੈਨੂੰ ਤਿੰਨ ਜਨਮ ਇਸ ਧਰਤੀ ਤੇ ਮਾਨਸ ਦੇਹੀ ਦੇ ਦਿੱਤੇ, ਤਿੰਨਾਂ ਜਨਮਾਂ ਵਿੱਚ ਤੈਨੂੰ ਰੱਜ ਕੇ ਅਮੀਰ ਬਣਾਇਆ, ਤੇਰੇ ਕੋਲ ਪੈਸਾ, ਧਨ, ਦੌਲਤ, ਜ਼ਮੀਨ ਜਾਇਦਾਦ ਦਿੱਤੀ, ਪਰ ਤਿੰਨਾਂ ਜਨਮਾਂ ਵਿੱਚ ਤੂੰ ਬੰਦਗੀ ਨਹੀਂ ਕਰ ਸਕਿਆ। ਨਾ ਤੂੰ ਨਾਮ ਜਪਿਆ, ਨਾ ਰੱਬ ਦਾ ਸ਼ੁਕਰਾਨਾ ਕੀਤਾ, ਸਗੋਂ ਮੋਹ ਮਾਇਆ ਵਿੱਚ ਇੰਨਾ ਦਾਗੀ ਹੋ ਗਿਆ। ਉਹ ਸੇਠ ਪ੍ਰੇਮ ਚੰਦ, ਤੂੰ ਮੋਹ ਮਾਇਆ ਵਿੱਚ ਦਾਗ ਲਵਾ ਲਏ, ਲੋਕਾਂ ਦੀ ਜ਼ਮੀਨ ਜਾਇਦਾਦ ਬੇਈਮਾਨੀ ਨਾਲ ਲਿਖਦਾ ਰਿਹਾ, ਕਿਸੇ ਦਾ ਦਿੱਤਾ ਕਰਜ਼ਾ ਉਹਦੀ ਜ਼ਮੀਨ ਲਿਖਵਾ ਲਈ, ਕਿਸੇ ਨੂੰ ਪੈਸੇ ਦਿੱਤੇ ਉਹ ਤੋਂ ਜ਼ਮੀਨ ਆਪਣੇ ਨਾਮ ਕਰਾ ਲਈ। ਤਿੰਨ ਜਨਮਾਂ ਵਿੱਚ ਪਾਪ ਇਕੱਠੇ ਕੀਤੇ, ਇਸ ਜਨਮ ਵਿੱਚ ਪਾਪਾਂ ਦਾ ਘੜਾ ਭਰ ਗਿਆ, ਤਾਂ ਤੇਰੇ ਸਰੀਰ ਤੇ ਕੋਹੜ ਫੁੱਟਿਆ। ਪਾਤਸ਼ਾਹ ਨੇ ਕਿਹਾ, ਰੱਬ ਨੇ ਤੈਨੂੰ ਦੁਨੀਆ ਵੇਖਣ ਲਈ ਅੱਖਾਂ ਦਿੱਤੀਆਂ, ਕਦੇ ਅੱਖਾਂ ਨਾਲ ਤੂੰ ਚੰਗਾ ਨਹੀਂ ਵੇਖਿਆ। ਰੱਬ ਨੇ ਤੈਨੂੰ ਬੋਲਣ ਲਈ ਜ਼ਬਾਨ ਦਿੱਤੀ, ਕਦੇ ਇਸ ਜ਼ਬਾਨ ਤੋਂ ਰੱਬ ਦਾ ਨਾਮ ਨਹੀਂ ਲਿਆ। ਉਹਨੇ ਹੱਥ ਤੇ ਪੈਰ ਦਿੱਤੇ, ਕਦੇ ਰੱਬ ਦਾ ਸ਼ੁਕਰ ਨਹੀਂ ਕੀਤਾ। ਹੁਣ ਇਸ ਜਨਮ ਵਿੱਚ ਤੂੰ ਦਾਗੀ ਹੋ ਗਿਆ। ਇਹ ਦਾਗ ਤੇਰਾ ਦਰਗਾਹ ਤੱਕ ਜਾਣਾ ਸੀ, ਪਰ ਤੈਨੂੰ ਕਰਮਾਂ ਦਾ ਪਛਤਾਵਾ ਪੈਦਾ ਹੋ ਗਿਆ। ਜਿਹੜੀ ਗੱਲ ਪਾਤਸ਼ਾਹ ਨੇ ਉਹਨੂੰ ਸਮਝਾਈ, ਉਹ ਸਾਰੀ ਦੁਨੀਆ ਦੇ ਲੋਕਾਂ ਲਈ ਉਪਦੇਸ਼ ਸੀ। ਇੰਨੇ ਨੂੰ ਅੰਮ੍ਰਿਤ ਵੇਲਾ ਹੋਣ ਲੱਗਾ। ਹਜ਼ੂਰ ਨੇ ਆਪਣੇ ਗਲ ਚੋਂ ਹਜ਼ੂਰੀਆ ਕੱਪੜਾ ਲਾਹ ਕੇ ਦਿੱਤਾ। ਕਹਿੰਦੇ, ਮਰਦਾਨਿਆ, ਇਹਦੇ ਹੱਥ ਪੈਰ ਮੂੰਹ ਸਾਫ਼ ਕਰ। ਹੱਥਾਂ ਪੈਰਾਂ ਬਾਹਾਂ ਤੋਂ ਪਾਣੀ ਚੋਂਦਾ। ਸਾਧ ਸੰਗਤ, ਐਦਾਂ ਦਾ ਕੋਹੜੀ ਜਿਹਦੀ ਮੈਂ ਕਥਾ ਸੁਣਾ ਰਿਹਾ, ਮੈਨੂੰ ਵੇਖਣ ਵਿੱਚ ਇੱਕ ਵਾਰ ਜ਼ਿੰਦਗੀ 'ਚ ਮਿਲਿਆ। ਮੈਂ ਵੇਖਿਆ ਉਹ ਬੰਦਾ, ਸਾਧ ਸੰਗਤ, ਸਰੀਰ ਦੀ ਚਮੜੀ ਲੱਥ ਜਾਂਦੀ ਹੈ ਔਰ ਸਰੀਰ ਵਿੱਚੋਂ ਪਾਣੀ ਸਿੰਮਦਾ, ਜਿਵੇਂ ਕਿਸੇ ਸੇਮ ਵਾਲੀ ਜਗ੍ਹਾ ਚੋਂ ਪਾਣੀ ਸਿੰਮਦਾ, ਜਿਵੇਂ ਤੁਹਾਡੀਆਂ ਕੰਧਾਂ ਨੂੰ ਸਲਾਬ ਆਉਂਦੀ ਹੈ, ਐਦਾਂ ਸਰੀਰ ਚੋਂ ਪਾਣੀ ਸਿੰਮਦਾ। ਉਸ ਕੋਹੜੀ ਬੰਦੇ ਦੀ ਚਾਦਰ ਬਦਲਣੀ ਪੈਂਦੀ 2 ਘੰਟਿਆਂ ਬਾਅਦ। ਉਹਦੇ ਤਨ ਤੇ ਕੱਪੜੇ ਨਹੀਂ ਪਾਏ ਜਾ ਸਕਦੇ, ਉਹਦੇ ਕਮਰੇ ਵਿੱਚ ਕੋਈ ਬੰਦਾ ਖਲੋ ਨਹੀਂ ਸਕਦਾ, ਇੰਨੀ ਦੁਰਗੰਧ ਆਉਂਦੀ ਹੈ। ਮੈਂ ਇਹੋ ਜਿਹੇ ਬੰਦੇ ਵੇਖੇ ਨੇ। ਔਰ ਸਾਧ ਸੰਗਤ, ਪਾਤਸ਼ਾਹ ਕਿਰਪਾ ਕਰਨ, ਬੰਦਾ ਤਨ ਦਾ ਕੋਹੜੀ ਵੀ ਹੁੰਦਾ, ਕਈ ਵਾਰ ਆਪਾਂ ਮਨ ਦੇ ਕੋਹੜੀ ਵੀ ਹਾਂ। ਤਨ ਦੇ ਕੋਹੜੀਆਂ ਨਾਲੋਂ ਮਨ ਕੋਹੜੀ ਜ਼ਿਆਦਾ ਹੈ, ਜਿਹੜਾ ਦੂਜਿਆਂ ਬਾਰੇ ਬੁਰਾ ਸੋਚਦਾ ਰਹਿੰਦਾ। ਇਹ ਤਾਂ ਗੁਰੂ ਦੇ ਦਰ ਉੱਤੇ ਆ ਕੇ ਵੀ ਬੁਰਾ ਸੋਚਣਾ ਨਹੀਂ ਹਟਦਾ। ਅੱਜ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ, ਕੋਹੜੀਆ, ਤੇਰੇ ਤਨ ਦਾ ਰੋਗ ਤੈਨੂੰ ਕਿਉਂ ਲੱਗਾ? ਸੁਣ ਰੱਬ ਦੇ ਘਰੋਂ ਕੀ ਹੁਕਮ ਹੋਇਆ। ਪਹਿਲਾਂ ਕੱਪੜੇ ਨਾਲ ਭਾਈ ਮਰਦਾਨੇ ਨੂੰ ਹਜ਼ੂਰ ਨੇ ਹਜ਼ੂਰੀਆ ਦਿੱਤਾ। ਕਹਿੰਦੇ, ਇਹਦੇ ਹੱਥ ਪੈਰ ਸਾਫ਼ ਕਰ। ਜਿਵੇਂ ਜਿਵੇਂ ਪਾਣੀ ਸਾਫ਼ ਕੀਤਾ, ਉਹਨੂੰ ਮਨ ਨੂੰ ਟਿਕਾਊ ਆ ਗਿਆ। ਫਿਰ ਹਜ਼ੂਰ ਨੇ ਬਚਨ ਕਿਹਾ, ਨਾਲ ਨਾਲ ਜਪ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਵੇਂ ਜਿਵੇਂ ਕੋਹੜੀ ਨਾਮ ਜਪੇ, ਉਹਦੇ ਮਨ ਨੂੰ ਟਿਕਾਉ ਆਉਣ ਲੱਗ ਪਿਆ। ਅੰਮ੍ਰਿਤ ਵੇਲਾ ਹੋਣ ਲੱਗਾ। ਹਜ਼ੂਰ ਨੇ ਕਿਹਾ, ਮਰਦਾਨਿਆ ਰਬਾਬ ਛੇੜ, ਰੱਬ ਦੇ ਘਰੋਂ ਜੋ ਹੁਕਮ ਦੁਨੀਆ ਲਈ ਹੋਇਆ ਉਹ ਸੁਣ। ਜਦੋਂ ਪਾਤਸ਼ਾਹ ਦਾ ਹੁਕਮ ਮੰਨ ਮਰਦਾਨੇ ਰਬਾਬ ਛੇੜੀ, ਹਜ਼ੂਰ ਉਹ ਕੁੱਲੀ ਵਿੱਚ ਬਹਿ ਕੇ ਰੱਬ ਦੀ ਬਾਣੀ ਦਾ ਕੀਰਤਨ ਕਰਨ ਲੱਗੇ। ਉੱਥੇ ਸਾਹਿਬ ਨੇ ਸ਼ਬਦ ਉਚਾਰਨ ਕੀਤਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ਬਦ ਕਿਹਾ, ਧਨਾਸਰੀ ਮਹੱਲਾ ਪਹਿਲਾ, ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਵਿਕਾਰ, ਜਹ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਹੁਣ ਉਹਨੂੰ ਮਹਾਰਾਜ ਸਿੱਧਾ ਸਮਝਾਉਂਦੇ, ਕਹਿੰਦੇ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਹੜੇ ਰੱਬ ਨੇ ਅੱਖਾਂ ਦਿੱਤੀਆਂ, ਜਿਹੜੇ ਰੱਬ ਨੇ ਬੋਲਣ ਲਈ ਜ਼ਬਾਨ ਦਿੱਤੀ, ਨਾ ਕਦੇ ਅੱਖਾਂ ਨਾਲ ਸਹੀ ਵੇਖਿਆ, ਨਾ ਕਦੇ ਜ਼ਬਾਨ ਨਾਲ ਸੱਚ ਬੋਲਿਆ। ਭਾਈ, ਇਸ ਜ਼ਬਾਨ ਨਾਲ ਕੂੜ, ਨਿੰਦਿਆ, ਝੂਠ ਬੋਲਦੇ ਰਹੇ, ਇਸ ਜ਼ਬਾਨ ਨਾਲ ਦੂਜੇ ਨੂੰ ਮਾੜਾ ਬੋਲਦਾ ਰਿਹਾ, ਇਸ ਜ਼ਬਾਨ ਨਾਲ ਕਦੇ ਨਹੀਂ ਬੋਲਿਆ ਸਤਨਾਮ ਸ੍ਰੀ ਵਾਹਿਗੁਰੂ। ਇੱਕ ਬੇਨਤੀ ਸਮਝਿਓ ਸਾਧ ਸੰਗਤ, ਜਦੋਂ ਤੋਂ ਸਵੇਰ ਤੋਂ ਆਪਣੀ ਨੀਂਦ ਚੋਂ ਜਾਗ ਖੁੱਲੀ ਹੈ, ਸੋਚ ਕੇ ਵੇਖਿਓ, ਕੋਈ ਲੇਟ ਤੋਂ ਲੇਟ ਬੰਦਾ 6 ਵਜੇ ਉੱਠਿਆ ਹੋਏਗਾ। ਆਪਾਂ ਪਿੰਡਾਂ ਵਾਲੇ ਗ੍ਰਸਤੀ ਬੰਦੇ ਛੇਤੀ ਉੱਠਦੇ। 6 ਵਜੇ ਤੋਂ ਲੈ ਕੇ ਹੁਣ ਰਾਤ ਦੇ 10 ਵਜ ਚੱਲੇ ਨੇ। ਇਹ ਯਾਦ ਰੱਖਿਓ, 16 ਘੰਟਿਆਂ ਵਿੱਚ ਆਪਾਂ ਸਾਰਾ ਦਿਨ ਘਰ ਦੀਆਂ ਗੱਲਾਂ ਕੀਤੀਆਂ, ਪਰਿਵਾਰ ਦੀਆਂ ਗੱਲਾਂ ਕੀਤੀਆਂ, ਰਿਸ਼ਤੇਦਾਰੀ ਦੀਆਂ ਗੱਲਾਂ ਕੀਤੀਆਂ, ਕਾਰੋਬਾਰ ਦੀਆਂ ਗੱਲਾਂ ਕੀਤੀਆਂ। ਕਦੇ ਯਾਦ ਕਰਿਓ, 16 ਘੰਟਿਆਂ 'ਚ ਸ਼ਾਇਦ 16 ਵਾਰ ਵੀ ਵਾਹਿਗੁਰੂ ਨਹੀਂ ਕਿਹਾ। ਰੱਬ ਦੀ ਦਿੱਤੀ ਜ਼ਬਾਨ ਨਾਲ ਕਿੰਨਾ ਬੋਲੀਦਾ ਔਰ ਕਿੰਨਾ ਉੱਚੀ ਉੱਚੀ ਬੱਚਿਆਂ ਨੂੰ ਆਵਾਜ਼ਾਂ ਮਾਰ, ਕੰਮ ਦੀਆਂ ਗੱਲਾਂ ਕਰ, ਰਿਸ਼ਤੇਦਾਰ ਦੀਆਂ ਗੱਲਾਂ, ਵਪਾਰ ਦੀਆਂ ਗੱਲਾਂ, ਸਾਰਾ ਦਿਨ ਇਹ ਬੰਦੇ ਦੀ ਜ਼ਬਾਨ ਬੋਲਦੀ ਹੈ। ਕਦੇ ਇਸ ਜ਼ਬਾਨ ਤੋਂ ਜਪਿਆ ਕਰ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਅਰਜਨ ਸਾਹਿਬ ਮਹਾਰਾਜ ਦਾ ਇੱਕ ਬਚਨ ਹੈ, ਸ਼ਲੋਕ ਸਹਿਸ ਕਿਰਤੀ ਵਿੱਚ ਮਹਾਰਾਜ ਨੇ ਕਿਹਾ, ਅੱਜ ਆ ਜੀਭ ਦਾ ਵੇਖੋ ਰਸ, ਖਾਣ ਲੱਗਿਆਂ ਜੀਭ ਕਦੇ ਵੀ ਨਹੀਂ ਥੱਕਦੀ। ਕਦੇ ਕੋਈ ਬੰਦਾ ਵਿਆਹ ਖਾ ਕੇ ਆਵੇ ਤੇ ਕਹਿੰਦਾ ਕਦੇ ਵੀ ਅੱਜ ਤਾਂ ਖਾ ਖਾ ਕੇ ਬਈ ਮੂੰਹ ਦੁਖਣ ਲੱਗ ਪਿਆ, ਅੱਜ ਤਾਂ ਇੰਨਾ ਕੁਝ ਖਾਧਾ, ਅੱਜ ਤਾਂ ਜੀਭ ਥੱਕ ਗਈ। ਨਹੀਂ, ਖਾ ਖਾ ਕੇ ਪੇਟ ਭਰ ਜਾਏ ਤੇ ਬੰਦੇ ਦਾ ਪੇਟ ਦਰਦ ਕਰੇ ਅਲੱਗ ਗੱਲ ਹੈ। ਮਾਫ ਕਰਿਓ, ਖਾ ਖਾ ਕੇ ਜੀਭ ਕਦੇ ਵੀ ਨਹੀਂ ਥੱਕਦੀ, ਨਾ ਕਦੇ ਮੂੰਹ ਦੁਖਿਆ। ਖਾਂਦਿਆਂ ਜੀਭ ਨਾਲ ਰਸ ਭੋਗਦਿਆਂ ਕਦੇ ਨਹੀਂ ਬੰਦਾ ਥੱਕਦਾ। ਮਾਫ ਕਰਿਓ, ਉਹ ਚੀਜ਼ਾਂ ਵਿਆਹਾਂ ਵਿੱਚ ਲੋਕ ਵਿਖਾਵੇ ਲਈ 10-10 ਸਟਾਲ ਲਾਉਣਗੇ ਤੇ ਖਾਣ ਵਾਲੇ ਵੀ ਸਾਡੇ ਵਰਗੇ ਕਹਿੰਦੇ ਨੇ ਸ਼ਗਨ ਪੂਰਾ ਕਰਨਾ, ਜਿੰਨੇ ਪੈਸੇ ਦਿੱਤੇ ਬਈ ਪੈਸੇ ਤਾਂ ਪੂਰੇ ਕਰੀਏ। ਇੱਕ ਪਾਸੇ ਗੋਲ ਗੱਪੇ, ਦੂਜੇ ਪਾਸੇ ਆਈਸਕ੍ਰੀਮ, ਸਭ ਕੁਝ ਖਾ ਕੇ ਭਾਵੇਂ ਦੂਜੇ ਦਿਨ ਦਵਾਈ ਖਾਣੀ ਪੈ।
ਇਸ ਕਥਾ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਜਿਸਨੂੰ ਸਭ ਨੇ ਛੱਡ ਦਿੱਤਾ ਹੋਵੇ ਤੇ ਜਦੋਂ ਉਸ ਦਾ ਹੱਥ ਵਾਹਿਗੁਰੂ ਆਪ ਫੜਦਾ ਹੈ ਤਾਂ ਕਿਵੇਂ ਉਸ ਦੀ ਜ਼ਿੰਦਗੀ ਬਦਲ ਜਾਂਦੀ ਹੈ।